ਮੇਰਾ ਕਿਰਦਾਰ ਐਸਾ ਨਹੀਂ ਕਿ ਤੇਰੇ ਰੂਬਰੂ ਹੋਵਾਂ, ਮੈਂ ਜਦ ਵੀ ਰੂਬਰੂ ਹੋਵਾਂ ਤਦੋਂ ਸ਼ਰਮਿੰਦਗੀ ਢੋਵਾਂ। ਤੇਰੇ ਦੀਦਾਰ ਦੀ ਖਾਤਰ ਮੈਂ ਹੁਣ ਤੱਕ ਕਾਲਖਾਂ ਧੋਵਾਂ, ਮੇਰਾ ਕਿਰਦਾਰ ਕੂੜਾ ਹੈ। ਤੂੰ ਅਣਖੀ ਸੀਸ ਵਾਰੇ ਸੀ ਅਣਖ ਤੇ ਆਨ ਦੇ ਉੱਤੋਂ, ਮੈਂ ਅਣਖਾਂ ਵਾਰ ਛੱਡੀਆਂ ਨੇ ਤੇ ਝੂਠੀ ਸ਼ਾਨ ਦੇ ਉੱਤੋਂ। ਕਿਸੇ ਨੇ ਆਰਤੀ ਰੋਕੀ ਤੇ ਤੂੰ ਮੜ੍ਹਿਆ ਨਗਾਰਾ ਸੀ, ਨਗਾਰੇ ਚੋਟ ਲੱਗੀ ਜਾਂ ਤੇ ਡਰਿਆ ਬਾਈ ਧਾਰਾ ਸੀ। ਤੇਰੇ ਧੌਂਸੇ ਦੀ ਧੌਂਸ ਨੇ ਜਦੋਂ ਦਿੱਲੀ ਦਹਿਲਾਈ ਸੀ, ਉਦੋਂ ਵੀ ਆਤਮਾ ਮੇਰੀ ਥੋੜ੍ਹੀ ਜਿਹੀ ਤਿਲਮਿਲਾਈ ਸੀ। ਤੇ ਯੋਧੇ ਜੰਗਜੂ ਲੈ ਕੇ ਜਦੋਂ ਤੂੰ ਜੰਗ ਚੜ੍ਹਿਆ ਸੀ, ਤੇ ਕੇਰਾਂ ਫੇਰ ਮੈਨੂੰ ਗੈਰਤਾਂ ਦਾ ਰੰਗ ਚੜ੍ਹਿਆ ਸੀ। ਚੰਦ ਮਰਦਾਨਗੀ ਮਗਰੋਂ ਮੈਂ ਫਿਰ ਗੈਰਤ ਤਿਆਗੀ ਸੀ, ਮੈਂ ਤਾਬੇਦਾਰ ਤਖ਼ਤਾਂ ਦਾ ਤੇ ਤੂੰ ਤਖ਼ਤਾਂ ਤੋਂ ਬਾਗੀ ਸੀ। ਤਾਂ ਹੀ ਮਰਦਾਨਗੀ ਤੇਰੀ ਨਾ ਮੇਰੇ ਮੇਚ ਆਉਂਦੀ ਐ, ਖੁਮਾਰੀ ਜੋ ਬਗਾਵਤ ਦੀ ਨਾ ਮੇਰੇ ਮਨ ਨੂੰ ਭਾਉਂਦੀ ਐ। ਤੇਰੇ ਝੱਲੇ ਜਿਹੇ ਯੋਧੇ ਜਦੋਂ ਭੱਜ ਮੌਤ ਨੂੰ ਮਿਲਦੇ, ਅਜੇ ਵੀ ਜਾਗ ਉੱਠਦੇ ਨੇ ਬੁਝੇ ਅਰਮਾਨ ਜੋ ਦਿਲ ਦੇ। ਕਾਸ਼ ਕੋਈ ਕਤਰਾ ਮਿਲ ਜਾਵੇ ਤੇਰੀ ਬੇਖੌਫ ਗੈਰਤ ਦਾ, ਤੇ ਮੈਂ ਵੀ ਸੁਰਖਰੂ ਹੋਵਾਂ ਤੇਰੇ ਫਿਰ ਰੂਬਰੂ ਹੋ ਕੇ।